ਜਿਸ ਤਰੀਕੇ ਦੇ ਨਾਲ ਭਾਈ ਪਰਮਜੀਤ ਸਿੰਘ ਪੰਜਵੜ ਦਾ ਕੇਸ ਦੁਨੀਆ ਦੇ ਵਿੱਚ ਲਿਆਉਣਾ ਚਾਹੀਦਾ ਸੀ, ਪਾਕਿਸਤਾਨ ਨਹੀਂ ਲੈ ਕੇ ਆਇਆ। ਭਾਈ ਅਵਤਾਰ ਸਿੰਘ ਖੰਡੇ ਨੂੰ ਉੱਥੇ ਭੇਦ ਭਰੀ ਹਾਲਾਤ ਦੇ ਵਿੱਚ ਮੌਤ ਹੁੰਦੀ ਆ ਉਹਦੀ। ਉਹ ਤੋਂ ਬਾਅਦ ਇੰਗਲੈਂਡ ਵੀ ਚੁੱਪ ਆ। ਸਾਰੀ ਦੁਨੀਆ ਨੇ ਸਿਰਾਂ ਦੇ ਉੱਤੇ ਦਸਤਾਰੇ ਨਹੀਂ ਸਜਾਉਣੇ। ਅਸੀਂ ਇਸੇ ਇੱਕ ਆਪਣੀ ਸੋਚ ਦੇ ਵਿੱਚ ਅਸੀਂ ਪਹਿਰਾ ਦੇਣਾ ਆਪਣੀ ਇਸ ਆਈਡੀਓਲੋਜੀ ਤੇ, ਪਰ ਜੇ ਵੈਸਟ ਦੇ ਮੁਲਕ ਸਾਡੇ ਇਸ ਕਲਚਰ ਦੇ ਨਾਲ ਮੇਲ ਨਹੀਂ ਖਾਂਦੇ ਤੇ ਸਾਡੇ ਨੌਜਵਾਨਾਂ ਨੇ ਜਿਹੜੇ ਨਵੇਂ-ਨਵੇਂ ਅਜੇ ਮੇਰੇ ਵਰਗੇ ਖਾਲਿਸਤਾਨ ਦੇ ਰਾਹ ਤੇ ਤੁਰੇ ਆ, ਉਹਨਾਂ ਨੇ ਉਹ ਵੈਸਟ ਨੂੰ ਗਾਲਾਂ ਕੱਢੀਆਂ, ਉਹ ਮੰਦਾ ਮਾੜਾ ਆਖਿਆ ਵੀ ਨਹੀਂ ਜੀ, ਸਾਡੀ ਤੇ ਇਹਨਾਂ ਦੇ ਨਾਲ ਰਾਸ ਰਲ ਹੀ ਨਹੀਂ ਸਕਦੀ। ਪਰ ਤੁਸੀਂ ਕਮਾਲ ਵੇਖੋ ਵੀ ਉਹ ਦੋ ਮੁਲਕ ਕੈਨੇਡਾ ਤੇ ਅਮਰੀਕਾ, ਉਹ ਦੋਵੇਂ ਖਾਲਿਸਤਾਨੀ ਚਿਹਰਿਆਂ ਦੇ ਮਗਰ ਜਿਸ ਤਰੀਕੇ ਨਾਲ ਖੜੇ ਨੇ, ਕੀ ਸਾਡਾ ਫਰਜ਼ ਹੁਣ ਉਹਨਾਂ ਨੂੰ ਸਿਰਫ ਗਾਲਾਂ ਕੱਢਣ ਤੇ ਬਣਦਾ? ਮੂਵਮੈਂਟ ਨੂੰ ਸੀਰੀਅਸਨੈਸ ਦੇ ਨਾਲ ਵੇਖੀਏ, ਬਹੁਤ ਸਾਰੇ ਮੁਲਕ ਹੋਣਗੇ ਜਿਹੜੇ ਕਾਮਰੇਡੀ ਵਿਚਾਰਧਾਰਾ ਵਾਲੇ ਹੋਣਗੇ, ਫਿਰ ਕੀ ਹੋ ਗਿਆ? ਬਹੁਤ ਸਾਰੇ ਉਹ ਹੋਣਗੇ ਜਿਹੜੇ ਈਸਾਈਅਤ ਨੂੰ ਮੰਨਣ ਵਾਲੇ ਹੋਣਗੇ, ਫਿਰ ਕੀ ਹੋ ਗਿਆ? ਸਾਰਿਆਂ ਦਾ ਆਪੋ ਆਪਣਾ ਧਰਮ ਹੈ, ਆਪੋ ਆਪਣੀ ਸੋਚ ਆ, ਆਪੋ ਆਪਣੀ ਆਈਡੀਓਲੋਜੀ, ਤੇ ਇਹੀ ਸਿੱਖੀ ਦੀ ਖੂਬਸੂਰਤੀ ਆ ਵੀ ਜਿਹੜਾ ਜੋ ਹੈਗਾ ਅਸੀਂ ਉਹਨੂੰ ਪ੍ਰਵਾਨ ਕਰਦੇ। ਪਰ ਕਿਤੇ ਨਾ ਕਿਤੇ ਅਸੀਂ ਇੱਕ ਚੀਜ਼ ਦੇ ਵਿੱਚ ਅਜੇ ਕਾਮਯਾਬ ਨਹੀਂ ਹੋ ਪਾਏ, ਉਹ ਹੈਗੀ ਸਾਡੀ ਡਿਪਲੋਮੈਸੀ। ਉਹਨਾਂ ਮੁਲਕਾਂ ਦੇ ਵਿੱਚ ਰਹਿੰਦਿਆਂ ਹੋਇਆਂ ਉਹਨਾਂ ਮੁਲਕਾਂ ਦੇ ਜਿਹੜੇ ਡਿਪਲੋਮੈਟਿਕ ਪਰਸਨਸ ਨੇ, ਜਿਹੜੀਆਂ ਡਿਪਲੋਮੈਟਿਕ ਪੋਜੀਸ਼ਨਸ ਨੇ, ਉਹਦੇ ਵਿੱਚ ਅਸੀਂ ਅਜੇ ਅਸਰ ਨਹੀਂ ਰਖਾ ਪਾਏ। ਇਹ ਸਾਡੀ ਤਰਾਸਦੀ ਆ ਕਿ ਭਾਈ ਅਵਤਾਰ ਸਿੰਘ ਖੰਡੇ ਦੀ ਮੌਤ ਤੋਂ ਬਾਅਦ ਮਾਤਾ ਜੀ ਨੂੰ ਤੇ ਭੈਣ ਨੂੰ ਵੀਜ਼ਾ ਨਹੀਂ ਦਵਾ ਸਕੇ ਅਸੀਂ, ਤੇ ਅਸੀਂ ਉਦਾਂ ਜਿੰਨੀਆਂ ਮਰਜ਼ੀ ਗੱਲਾਂ ਕਰੀ ਜਾਈਏ, ਜੇ ਦਵਾ ਜਾਂਦੇ ਤੇ ਇਹ ਸੀ ਸਾਡੀ ਡਿਪਲੋਮੈਸੀ ਦੀ ਕਾਮਯਾਬੀ। ਪਰ ਜੇ ਨਹੀਂ ਦਵਾ ਸਕੇ ਤੇ ਫਿਰ ਸਾਨੂੰ ਮੰਨਣਾ ਪਏਗਾ ਨਾ ਕਿਤੇ ਨਾ ਕਿਤੇ ਸਾਡਾ ਫੇਲੀਅਰ ਹੈਗਾ। ਤੇ ਇਹ ਜਿਹੜਾ ਫੇਲੀਅਰ ਆ ਸਾਡਾ, ਜੇ ਇਹਨੂੰ ਸਕਸੈਸ ਦੇ ਵਿੱਚ ਬਦਲਣਾ ਹੈ, ਕਾਮਯਾਬੀ 'ਚ ਬਦਲਣਾ ਹੈ, ਤੇ ਇਹਦੇ ਲਈ ਕੰਮ ਕਰਨਾ ਪੈਣਾ ਹੈ। ਇੰਗਲੈਂਡ ਦੇ ਵਿੱਚ ਜੇ ਸਾਡੇ ਸ਼ਹੀਦ ਦੇ ਪਰਿਵਾਰ ਨੂੰ ਅਸੀਂ ਵੀਜ਼ਾ ਨਹੀਂ ਦਵਾ ਸਕੇ ਤੇ ਅਸੀਂ ਖਾਲਿਸਤਾਨ ਦੀ ਗੱਲ ਦੁਨੀਆ ਦੇ ਵਿੱਚ ਜਿਹੜੀ ਹੋ ਰਹੀ ਉਹਨੂੰ ਆਪਣੀ ਝੋਲੀ ਦੇ ਵਿੱਚ ਪਾਉਣ ਬਈਏ, ਤੇ ਇਹ ਸਾਡਾ ਭੁਲੇਖਾ ਹੈ। ਹਵਾ 'ਚ ਗੱਲਾਂ ਕੀਤੀਆਂ ਖਾਲਿਸਤਾਨ ਨਹੀਂ ਗਾ ਬਣਨਾ। ਯੂ ਐਨ ਦੇ ਵਿੱਚ ਇੱਕ ਮੁਲਕ ਹੀ ਜਾ ਸਕਦਾ ਹੈ, ਤੇ ਸਾਨੂੰ ਕੋਈ ਨਾ ਕੋਈ ਮੁਲਕ ਆਪਣੇ ਮਗਰ ਖਿਲਾਰਨਾ ਪਏਗਾ ਜਿਹੜਾ ਯੂ ਐਨ ਦੇ ਵਿੱਚ ਜਾ ਕੇ ਪੰਜਾਬ ਦੀ ਸਿੱਖਾਂ ਦੀ ਗੱਲ ਕਰੇ। ਕੈਨੇਡਾ ਦੀ ਸਰਕਾਰ ਇਹ ਤੇ ਕਹਿ ਰਹੀ ਆ ਵੀ ਤੁਸੀਂ ਭਾਈ ਨਿੱਜਰ ਨੂੰ ਸ਼ਹੀਦ ਕੀਤਾ, ਪਰ ਉਹਦੇ 'ਚ ਇੱਕ ਸ਼ਬਦ ਵਰਤਦੇ ਆ, ਕੈਨੇਡੀਅਨ ਸਿੱਖ, ਮਤਲਬ ਉਹ ਕੈਨੇਡੀਅਨ ਸਿਟੀਜ਼ਨ ਦੇ ਮਗਰ ਖਲੋਤੇ ਨੇ। ਹਜ਼ਾਰਾਂ ਬੰਦੇ ਤੇ ਪੰਜਾਬ 'ਚ ਵੀ ਮਰੇ ਨੇ, ਉਹਦੇ ਮਗਰ ਤੇ ਕੈਨੇਡਾ ਖਲੋਤਾ ਨਹੀਂ। ਭਾਈ ਪੰਨੂ ਵਾਲੇ ਕੇਸ ਦੇ ਵਿੱਚ, ਗੁਰਪਤਵੰਤ ਵਾਲੇ ਪੰਨੂ ਦੇ ਵਿੱਚ ਉਹ ਕਹਿੰਦੇ ਨੇ ਅਮਰੀਕਨ ਸਿਟੀਜ਼ਨ ਨੂੰ ਮਾਰਨ ਦੀ ਕੋਸ਼ਿਸ਼ ਹੋਣ ਲੱਗੀ। ਉਹ ਇਹ ਨਹੀਂ ਕਹਿੰਦੇ ਵੀ ਇੱਕ ਸਿੱਖ ਜਾਂ ਖਾਲਿਸਤਾਨੀ ਨੂੰ ਮਾਰਨ ਲੱਗੇ, ਉਹ ਕਹਿੰਦੇ ਇੱਕ ਅਮਰੀਕਨ ਸਿਟੀਜ਼ਨ ਨੂੰ ਮਾਰਨ ਲੱਗੇ। ਸਾਡੀ ਕਾਮਯਾਬੀ ਉਦਣ ਆ ਜਿੱਦਣ ਇਹ ਮੁਲਕ ਪੰਜਾਬ ਦੇ ਵਿੱਚ ਹੋ ਰਹੀਆਂ ਸਾਡੀਆਂ ਵਧੀਕੀਆਂ ਦੀ ਗੱਲ ਕਰਨ ਲੱਗਣਗੇ।
ਪ੍ਰੋਗਰਾਮ ਦੀ ਸ਼ੁਰੂਆਤ ਦੇ ਵਿੱਚ ਜਿਵੇਂ ਭਾਈ ਪਰਮਜੀਤ ਸਿੰਘ ਹੋਣਾਂ ਨੇ ਦੱਸਿਆ ਸੀ ਕਿ ਭਾਈ ਹਰਦੀਪ ਸਿੰਘ ਨਿੱਝਰ ਉਹ ਸ਼ਖਸੀਅਤ ਸੀ ਜਿਹੜੀ ਕਿਸੇ ਵੀ ਇੱਕ ਧਿਰ ਦੀ ਨਾ ਹੋ ਕੇ ਸਾਰਿਆਂ ਦੀ, ਇਹ ਬੜੀ ਬਖੂਬੀ ਉਹਨਾਂ ਦੇ ਵਿੱਚ ਇਹ ਖੂਬੀ ਸੀ। ਔਰ ਇਹ ਗੱਲ ਮੈਂ ਮਹਿਸੂਸ ਵੀ ਕੀਤੀ ਆ ਉੱਥੇ ਕੈਨੇਡਾ ਦੀ ਧਰਤੀ ਤੇ ਜਾ ਕੇ। ਔਰ ਇਹ ਬਹੁਤ ਘੱਟ ਹੁੰਦਾ ਹੈ। ਜਿਹੜੀ ਚੀਜ਼ ਉਹਨਾਂ ਦੇ ਵਿੱਚ ਹੋਰ ਉੱਥੇ ਵੇਖਣ ਨੂੰ ਮਿਲੀ, ਉਹ ਇਹ ਸੀ ਕਿ ਜਿਹੜੇ ਸਾਡੇ ਇੱਥੋਂ ਵਿਦਿਆਰਥੀ ਜਾਂਦੇ ਆ ਨਾ, ਉਹਨਾਂ ਸਟੂਡੈਂਟਸ ਨੂੰ, ਉਹਨਾਂ ਵਿਦਿਆਰਥੀਆਂ ਨੂੰ ਉਸ ਸ਼ਖਸੀਅਤ ਨੇ, ਭਾਈ ਹਰਦੀਪ ਸਿੰਘ ਨਿੱਝਰ ਨੇ ਇੱਕ ਮਾਂ ਵਾਂਗੂ ਪਾਲਿਆ ਹੈ। ਇਸ ਗੱਲ ਦੀ ਗਵਾਹੀ ਭਰਦੀ ਸੀ ਉੱਥੇ ਸੰਗਤ ਵੀ ਜਿਹੜੇ ਬੱਚੇ ਇੱਧਰੋਂ ਆਪਣੇ ਮਾਂ-ਬਾਪ ਨੂੰ ਛੱਡ ਕੇ ਗਏ ਸੀ ਤੇ ਜਿਹੜੇ ਉਸ ਏਰੀਆ ਦੇ ਵਿੱਚ ਜਾ ਕੇ ਵਸੇ, ਸਰੀ ਦੇ ਏਰੀਆ, ਡੈਲਟਾ ਸਰੀ ਦਾ ਜਿਹੜਾ ਏਰੀਆ ਹੈ ਸਾਰਾ ਵੈਨਕੂਵਰ ਦਾ, ਉਹਨਾਂ ਨੂੰ ਜਿਸ ਤਰੀਕੇ ਦੇ ਨਾਲ ਭਾਈ ਹਰਦੀਪ ਸਿੰਘ ਨਿੱਝਰ ਨੇ ਸਾਂਭਿਆ। ਸਭ ਤੋਂ ਵੱਡੀ ਸਮੱਸਿਆ ਉੱਥੇ ਸਟੂਡੈਂਟਸ ਨੂੰ ਇਹੋ ਹੀ ਆਉਂਦੀ ਆ ਪਹਿਲੇ ਦਿਨਾਂ ਦੇ ਵਿੱਚ ਜਾ ਕੇ ਵੀ ਕੰਮ ਨਾ ਮਿਲਣ ਦੇ ਕਾਰਨ ਰੋਟੀ ਪਾਣੀ ਦਾ ਜਾਂ ਰਹਿਣ ਸਹਿਣ ਦਾ ਖਰਚਾ ਜਿਹੜਾ ਉਹ ਬੜਾ ਵੱਧਦਾ ਹੈ। ਤੇ ਉਹ ਮੈਂ ਹੁਣ ਵੀ ਉਹਨਾਂ ਦੇ ਜਾਣ ਤੋਂ ਬਾਅਦ ਵੀ ਇਹ ਚੀਜ਼ ਵੇਖੀ ਹੈ ਵੀ ਉੱਥੇ ਅੱਜ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਲੰਗਰ ਪ੍ਰਸ਼ਾਦਾ ਇੱਕ ਥਾਂ ਦੇ ਉੱਤੇ ਬਣ ਕੇ ਤਿਆਰ ਕਰਕੇ ਪੈਕ ਕਰਕੇ ਰੱਖਿਆ ਜਾਂਦਾ ਹੈ ਵੀ ਜਿਹਨੂੰ ਵੀ, ਜਿਸ ਵੀ ਵਿਦਿਆਰਥੀ ਨੂੰ, ਸਟੂਡੈਂਟ ਨੂੰ ਚਾਹੀਦਾ ਆ, ਉਹ ਬੇਝਿਜਕ ਹੋ ਕੇ ਕਿਸੇ ਕੋਲੋਂ ਬਿਨਾਂ ਮੰਗੇ ਚੁੱਕ ਕੇ ਲਿਜਾ ਸਕਦਾ ਹੈ। ਇਹ ਉਸ ਸ਼ਖਸੀਅਤ ਦੀ ਖਾਸੀਅਤ ਸੀ। ਉਹ ਕੱਲਾ ਕੱਲਾ ਸਾਡੀ ਸਫਾਂ ਵਾਲਾ ਨਹੀਂ ਵੀ ਕੱਲਾ ਖਾਲਿਸਤਾਨ ਦੀ ਗੱਲ ਕਰਦਾ ਇਸ ਸਟੇਜ ਦੇ ਉੱਤੋਂ, ਉਹ ਇੱਕ ਅਸਲੀ ਸਿੱਖ ਵਾਲੀ ਜਿਹੜੀ ਪਹਿਚਾਣ ਜਾਂ ਇੱਕ ਸਿੱਖ ਦਾ ਜਿਹੜਾ ਕਿਰਦਾਰ ਸੀ, ਉਹ ਉਸ ਬੰਦੇ ਨੇ ਸਾਂਭ ਕੇ ਰੱਖਿਆ ਹੈ। ਤੇ ਇੱਕ ਉਹਨਾਂ ਗੱਲ ਦੱਸੀ, ਉੱਥੇ ਨਾ ਇੱਕ ਯਾਦਗਾਰੀ ਹਾਲ ਆ, ਹੁਣ ਉਹ ਭਾਈ ਹਰਦੀਪ ਸਿੰਘ ਨਿੱਝਰ ਦੇ ਨਾਂ ਤੇ ਹੀ ਬਣ ਗਿਆ, ਪਰ ਉਹਨਾਂ ਦੇ ਜਿਉਂਦੇ ਜੀ ਉਹ ਬਣ ਰਿਹਾ ਸੀ, ਅਜੇ ਉਹਦੀ ਤਿਆਰੀ ਕਰਦੇ ਪਏ ਸੀ ਗੁਰਦੁਆਰਾ ਸਾਹਿਬ ਵੱਲੋਂ। ਤੇ ਉਹਦੇ ਵਿੱਚ ਜਦੋਂ ਕੰਮ ਚੱਲ ਰਿਹਾ ਸੀ ਤੇ ਉਹਦੇ 'ਚ ਨਿੱਕੇ ਮੋਟੇ ਜਿੱਦਾਂ ਲਾਈਟਿੰਗ, ਦੂਸਰਾ ਤੀਸਰਾ ਜਿਹੜਾ ਕੰਮ ਹੋਣਾ ਸੀ, ਇਹ ਕੰਮ ਹੋਣਾ ਸੀ। ਤੇ ਉਹ ਜਿਹੜੇ ਸੱਜਣ ਮਿੱਤਰ ਨੂੰ ਉਹਨਾਂ ਨੇ ਕਿਤੇ ਠੇਕਾ ਦੇਣਾ ਸੀ ਵੀ ਆ ਕੇ ਤੁਸੀਂ ਇਹ ਕੰਮ ਸਾਰਾ ਕਰੋ, ਉਹ ਜਦੋਂ ਆਇਆ ਤੇ ਉਹ ਹਾਲ ਦੇ ਵਿੱਚ ਉਹਨੇ ਕੰਮ ਕਰਨਾ ਸ਼ੁਰੂ ਕਰਤਾ। ਤੇ ਭਾਈ ਹਰਦੀਪ ਸਿੰਘ ਨਿੱਝਰ ਵੀ ਉੱਥੇ ਸਾਰੀ ਦਿਹਾੜੀ ਉਹਦੇ ਨਾਲ ਸੇਵਾ ਕਰਾਉਂਦੇ ਰਹੇ, ਮਤਲਬ ਮੂੰਹ ਸਿਰ ਉਹਨਾਂ ਦਾ ਵੀ ਸਾਰਾ ਲਿਬੜਿਆ, ਉਹ ਜਿਵੇਂ ਇੱਕ ਲੇਬਰ ਕੰਮ ਕਰਦੇ ਹੁੰਦੀ ਨਾ, ਇਵੇਂ ਆਂਦੇ ਉੱਥੇ ਉਹ ਸਾਰੀ ਦਿਹਾੜੀ ਕੰਮ ਕਰਦੇ ਰਹੇ। ਤੇ ਸ਼ਾਮ ਨੂੰ ਜਦੋਂ ਉਹ ਬੰਦਾ ਜਿਹਨੇ ਉਹ ਸਾਰਾ ਠੇਕਾ ਕੀਤਾ ਹੈਗਾ, ਉਹ ਕਹਿੰਦਾ ਵੀ ਮੈਂ ਕਮੇਟੀ ਮੈਂਬਰਾਂ ਨੂੰ ਮਿਲ ਆਵਾਂ। ਤੇ ਉਹ ਦਫ਼ਤਰ 'ਚ ਗਿਆ, ਜਾ ਕੇ ਕਮੇਟੀ ਮੈਂਬਰਾਂ ਨੂੰ ਕਹਿੰਦਾ ਵੀ ਮੈਨੂੰ ਪ੍ਰਧਾਨ ਸਾਹਿਬ ਨੂੰ ਮਿਲਾ ਦਿਓ ਵੀ ਕੰਮ ਲਗਭਗ ਹੋ ਚੱਲਿਆ ਆ। ਤੇ ਉਹਨੂੰ ਉਹ ਬੰਦੇ ਕਹਿੰਦੇ ਵੀ ਪ੍ਰਧਾਨ ਸਾਹਿਬ ਤੇ ਉੱਥੇ ਹੀ ਤੇਰੇ ਕੋਲ ਹੀ। ਤੇ ਉਹ ਬੰਦਾ, ਮਤਲਬ ਤੁਸੀਂ ਵੇਖੋ ਵੀ ਇੰਨਾ ਉਸ ਬੰਦੇ ਦੀ ਸੇਵਾ ਭਾਵਨਾ ਤੋਂ ਇੰਪ੍ਰੈਸ ਹੋਇਆ ਵੀ ਯਾਰ, ਜਿਸ ਗੁਰਦੁਆਰਾ ਸਾਹਿਬ ਦਾ ਸੇਵਾਦਾਰ ਸਾਰੀ ਦਿਹਾੜੀ ਮੇਰੇ ਨਾਲ ਇੱਕ ਲੇਬਰ ਵਾਂਗੂ ਲੱਗਾ ਰਿਹਾ ਤੇ ਕੰਮ ਕਰਾਉਂਦਾ ਰਿਹਾ, ਉਸ ਬੰਦੇ ਨੇ ਉਸ ਹਾਲ ਦਾ ਇੱਕ ਰੁਪਈਆ ਨਹੀਂ ਲਿਆ, ਉੱਥੇ ਛੱਡ ਗਿਆ। ਉਹ ਕਹਿੰਦਾ ਵੀ ਨਹੀਂ ਯਾਰ, ਇਹ ਮੇਰੀ ਵੀ ਸੇਵਾ ਹੈ।
ਸਤਿ ਸ਼੍ਰੀ ਅਕਾਲ। ਮਤਲਬ ਇਹੋ ਜਿਹੀਆਂ ਨਿੱਕੀਆਂ ਨਿੱਕੀਆਂ ਖੂਬੀਆਂ ਹੈ ਜਿਹੜੀਆਂ ਨਾ ਉਸ ਬੰਦੇ ਦੀਆਂ, ਭਾਈ ਹਰਦੀਪ ਸਿੰਘ ਨਿੱਝਰ ਦੀਆਂ, ਇਹ ਉਹੀ ਉਹਦੇ ਜੀਵਨ ਦੇ ਵਿੱਚ ਕਮਾਈ ਹੀ ਉਹਨੂੰ ਇੰਨਾ ਮਾਣ ਸਤਿਕਾਰ ਦੇ ਰਹੀ ਹੈ ਵੀ ਅੱਜ ਕੱਲ੍ਹ ਸਿੱਖ ਹੀ ਨਹੀਂ, ਪੂਰੀ ਦੁਨੀਆ ਦੇ ਵਿੱਚ ਸ਼ਹੀਦ ਭਾਈ ਹਰਦੀਪ ਸਿੰਘ ਨਿੱਝਰ ਦੀ ਗੱਲ ਹੋ ਰਹੀ। ਇਹ ਕੋਈ ਉਵੇਂ ਨਹੀਂ ਹੋ ਜਾਂਦਾ। ਸ਼ਹੀਦ ਹੁੰਦੇ ਨੇ ਸਾਰੇ, ਸਤਿਕਾਰਤ ਹੁੰਦੇ ਨੇ, ਪਰ ਇਹ ਵਿਰਲੇ ਟਾਵੇਂ ਹੁੰਦੇ ਨੇ ਜਿਹੜੇ ਸਿੱਖ ਸੰਘਰਸ਼ ਨੂੰ, ਸਿੱਖਾਂ ਦੀ ਪਹਿਚਾਣ ਨੂੰ ਇੰਟਰਨੈਸ਼ਨਲ ਪੱਧਰ ਤੇ ਲੈ ਜਾਂਦੇ ਤੇ ਉਹਨਾਂ ਦੀ ਕਮਾਈ ਹੁੰਦੀ। ਤੇ ਉਹ ਕਮਾਈ ਭਾਈ ਹਰਦੀਪ ਸਿੰਘ ਨਿੱਝਰ ਨੇ ਆਪਣੀ ਜ਼ਿੰਦਗੀ ਦੇ ਵਿੱਚ ਕੀਤੀ ਹੀ, ਕਮਾਈ ਹੀ, ਤਾਂ ਸਾਡੀ ਗੱਲ ਅੱਜ ਸਿੱਖਾਂ ਦੇ ਇੰਟਰਨੈਸ਼ਨਲ ਪੱਧਰ ਤੇ ਹੋ ਰਹੀ ਆ। ਤੇ ਉਹ ਜਿਹੜੀ ਗੱਲ ਹੁਣ ਇੰਟਰਨੈਸ਼ਨਲ ਲੈਵਲ ਤੇ ਹੋ ਰਹੀ ਆ ਸਾਡੀ, ਉਹਦੇ ਬਾਰੇ ਹੁਣ ਸਾਡੀ ਜ਼ਿੰਮੇਵਾਰੀ ਬੜੀ ਸੀਰੀਅਸਨੈਸ ਵਾਲੀ ਬਣਦੀ। ਮੈਂ ਇਹ ਮੇਰਾ ਨਿੱਜੀ ਤਜਰਬਾ ਹੈ, ਜਿਹੜੀ ਚੀਜ਼ ਮੈਂ ਮਹਿਸੂਸ ਕਰਦਾ ਹਾਂ ਵੀ ਜਿੰਨੇ ਵੀ ਇਹ ਮੁਲਕ ਜਿਸ ਤਰੀਕੇ ਦੇ ਨਾਲ ਭਾਈ ਹਰਦੀਪ ਸਿੰਘ ਨਿੱਝਰ ਦੀ ਗੱਲ ਕਰ ਰਹੇ ਨੇ ਔਰ ਖਾਲਿਸਤਾਨ ਇੱਕ ਵਾਰ ਫੇਰ ਦੁਨੀਆ ਦੇ ਬੁੱਲਾਂ ਦੇ ਉੱਤੇ ਹੈ, ਉਹਦੇ ਵਿੱਚੋਂ ਸਾਨੂੰ ਇਹ ਗੱਲ ਇਮਾਨਦਾਰੀ ਦੇ ਨਾਲ ਮੰਨਣੀ ਪਏਗੀ ਵੀ ਕਿਤੇ ਨਾ ਕਿਤੇ ਜਿੰਨੀ ਜ਼ਿਆਦੀ ਡੂੰਘੀ ਡਿਪਲੋਮੈਸੀ ਸਾਡੀ ਉਹਨਾਂ ਮੁਲਕਾਂ ਦੇ ਨਾਲ ਚਾਹੀਦੀ ਸੀ ਨਾ, ਅਜੇ ਅਸੀਂ ਉਸ ਲੈਵਲ ਤੇ ਕਾਮਯਾਬ ਨਹੀਂ ਹੋਏ। ਇਹ ਸ਼ਹੀਦ ਦਾ ਡੁੱਲਿਆ ਹੋਇਆ ਖੂਨ ਆ ਤੇ ਉਸ ਖੂਨ ਦਾ ਰੰਗ ਆ ਜਿਹੜਾ ਅੱਜ ਵੀ ਇੱਕ ਸਾਲ ਬਾਅਦ ਵੀ ਭਾਈ ਹਰਦੀਪ ਸਿੰਘ ਨਿੱਝਰ ਦੁਨੀਆ ਦੇ ਦੁਨੀਆ ਦੀ ਸਟੇਜ ਦੇ ਉੱਤੇ ਵਿਚਾਰਿਆ ਜਾ ਰਿਹਾ। ਪਰ ਦੋ ਕੇਸ ਪਿਛਲੇ ਇੱਕ ਸਾਲ ਦੇ ਵਿੱਚ ਬੜੇ ਅਹਿਮ ਆਏ ਨੇ, ਇੱਕ ਭਾਈ ਹਰਦੀਪ ਸਿੰਘ ਨਿੱਝਰ ਦਾ, ਇੱਕ ਯੂ ਐਸ ਦੇ ਵਿੱਚ ਪੰਨੂ ਦਾ, ਤੇ ਤੀਸਰਾ ਭਾਈ ਅਵਤਾਰ ਸਿੰਘ ਖੰਡੇ ਦਾ, ਤੇ ਚੌਥਾ ਇਹਨਾਂ ਤੋਂ ਪਹਿਲਾਂ ਸੀਗਾ ਭਾਈ ਪਰਮਜੀਤ ਸਿੰਘ ਪੰਜਵੜ ਦਾ। ਇਹ ਇੱਕ ਸਾਲ ਦਾ ਵਕਬਾ ਆ ਪਿਛਲੇ ਇੱਕ ਸਾਲ ਦਾ, ਜਦੋਂ ਅਸੀਂ ਇਹ ਚਾਰ ਸਿੰਘ ਗਵਾਏ ਨੇ ਜਿਨ੍ਹਾਂ ਨੂੰ ਇੰਡੀਆ ਨੇ ਸ਼ਹੀਦ ਕੀਤਾ। ਹੁਣ ਉਹਦੇ ਚੋਂ ਜਿਹੜੀ ਚੀਜ਼ ਆਈ ਆ ਕਿ ਭਾਈ ਪਰਮਜੀਤ ਸਿੰਘ ਪੰਜਵੜ ਦੇ ਕੇਸ ਦੇ ਵਿੱਚ ਬੇਸ਼ੱਕ ਪਾਕਿਸਤਾਨ ਸਾਡਾ ਗਵਾਂਢੀ ਆ ਔਰ ਇੱਕ ਸਮੇਂ ਦੇ ਉੱਤੇ ਉਹਨੇ ਸਾਨੂੰ ਸਾਂਭਿਆ ਵੀ ਤੇ ਸਾਡਾ ਸਾਥ ਵੀ ਦਿੱਤਾ, ਸਹਿਯੋਗ ਵੀ ਦਿੱਤਾ, ਪਰ ਇਸ ਵਾਰ ਉਹਨੇ ਨਿਰਾਸ਼ ਵੀ ਕੀਤਾ ਵੀ ਜਿਸ ਤਰੀਕੇ ਦੇ ਨਾਲ ਭਾਈ ਪਰਮਜੀਤ ਸਿੰਘ ਪੰਜਵੜ ਦਾ ਕੇਸ ਦੁਨੀਆ ਦੇ ਵਿੱਚ ਲਿਆਉਣਾ ਚਾਹੀਦਾ ਸੀ, ਪਾਕਿਸਤਾਨ ਨਹੀਂ ਲੈ ਕੇ ਆਇਆ। ਭਾਈ ਅਵਤਾਰ ਸਿੰਘ ਖੰਡੇ ਨੂੰ ਉੱਥੇ ਭੇਦ ਭਰੀ ਹਾਲਾਤ ਦੇ ਵਿੱਚ ਮੌਤ ਹੁੰਦੀ ਆ ਉਹਦੀ। ਉਹ ਤੋਂ ਬਾਅਦ ਇੰਗਲੈਂਡ ਵੀ ਚੁੱਪ ਆ, ਉਹਨੇ ਵੀ ਨਿਰਾਸ਼ ਕੀਤਾ। ਹਾਲਾਂਕਿ ਇੰਗਲੈਂਡ ਦੀ ਧਰਤੀ ਉਹ ਧਰਤੀ ਆ, ਜਿਹੜੇ ਪੁਰਾਣੇ ਬਜ਼ੁਰਗ ਨੇ ਉਹ ਜਾਣਦੇ ਨੇ ਕਿ ਜਦੋਂ ਚੁਰਾਸੀ ਦੇ ਵਿੱਚ ਸਾਡੇ ਤੇ ਹਮਲਾ ਆਇਆ ਦਰਬਾਰ ਸਾਹਿਬ ਦੇ ਉੱਤੇ, ਤੇ ਖਾਲਿਸਤਾਨ ਦੇ ਸੰਘਰਸ਼ ਨੂੰ ਆਪਣੇ ਮੋਢਿਆਂ ਤੇ ਚੁੱਕਣ ਵਾਲੇ ਜਿਹੜੇ ਸਿੰਘ ਸੀ, ਜਿਹੜੀਆਂ ਜਥੇਬੰਦੀਆਂ ਸੀ, ਉਹ ਇੰਗਲੈਂਡ ਦੇ ਵਿੱਚ ਸੀ। ਉਹਨਾਂ ਸਮਿਆਂ ਦੇ ਵਿੱਚ ਇੰਗਲੈਂਡ ਦੀ ਸੰਗਤ ਨੇ ਔਰ ਸਿੱਖ ਜਥੇਬੰਦੀਆਂ ਨੇ ਖਾਲਿਸਤਾਨ ਦਾ ਝੰਡਾ ਚੁੱਕੀ ਰੱਖਿਆ।
ਪਰ ਹੁਣ ਪਿਛਲੇ ਚਾਲੀ ਸਾਲ ਦੇ ਵਕਬੇ ਦੇ ਵਿੱਚ ਜਾਂਦਿਆਂ ਜਾਂਦਿਆਂ ਜਿਹੜੀ ਇਹ ਇੱਕ ਘਟਨਾ ਵਾਪਰੀ ਭਾਈ ਖੰਡੇ ਵਾਲੀ, ਉਹਦੇ ਵਿੱਚ ਇੰਗਲੈਂਡ ਦੀ ਸਰਕਾਰ ਨੇ ਵੀ ਸਾਨੂੰ ਨਿਰਾਸ਼ ਕੀਤਾ ਤੇ ਸਾਨੂੰ ਧੰਨਵਾਦ ਕਰਨਾ ਚਾਹੀਦਾ। ਬੇਸ਼ੱਕ ਮੈਂ ਨਾ ਇੱਕ ਆਪਣੇ ਨੌਜਵਾਨਾਂ 'ਚ ਬੜੀ ਸਾਡੀ ਸਮੱਸਿਆ ਹੈ, ਅਸੀਂ ਮੂਵਮੈਂਟ ਨੂੰ ਬੜੀ ਇੱਕ ਸੀਮਤ ਜਿਹੀ ਸੇਧ ਦੇ ਵਿੱਚੋਂ ਦੀ ਕੱਢਦੇ ਹਾਂ ਵੀ ਜਿਹੜਾ ਐਦਾਂ ਚੱਲੂ ਉਹੀ ਖਾਲਿਸਤਾਨੀ, ਬਾਕੀ ਕੋਈ ਖਾਲਿਸਤਾਨੀ ਨਹੀਂ। ਤੇ ਅਸੀਂ ਸਪੋਰਟ ਵੀ ਕਹਿੰਦੇ ਵੀ ਉਹਦੀ ਲੈਣੀ ਹੈ ਜਿਹੜਾ ਪੰਜਾਂ ਬਾਣੀਆਂ ਦਾ ਨਿਤਨੇਮੀ ਹੋਊਗਾ ਤੇ ਸਾਡੇ ਵਾਂਗੂ ਦਾੜਾ ਪ੍ਰਕਾਸ਼ ਤੇ ਗਾਤਰਾ ਗਲ ਪਾਇਆ ਹੋਊ। ਸਾਰੀ ਦੁਨੀਆ ਨੇ ਨਹੀਂ ਇਹ ਕੰਮ ਕਰਨਾ, ਇਹ ਗੱਲ ਮੰਨ ਲਓ। ਸਾਰੀ ਦੁਨੀਆ ਨੇ ਸਿਰਾਂ ਦੇ ਉੱਤੇ ਦਸਤਾਰੇ ਨਹੀਂ ਸਜਾਉਣੇ। ਅਸੀਂ ਇਸੇ ਇੱਕ ਆਪਣੀ ਸੋਚ ਦੇ ਵਿੱਚ ਅਸੀਂ ਪਹਿਰਾ ਦੇਣਾ ਆਪਣੀ ਇਸ ਆਈਡੀਓਲੋਜੀ ਤੇ, ਪਰ ਜੇ ਵੈਸਟ ਦੇ ਮੁਲਕ ਸਾਡੇ ਇਸ ਕਲਚਰ ਦੇ ਨਾਲ ਮੇਲ ਨਹੀਂ ਖਾਂਦੇ ਤੇ ਸਾਡੇ ਨੌਜਵਾਨਾਂ ਨੇ ਜਿਹੜੇ ਨਵੇਂ ਨਵੇਂ ਅਜੇ ਮੇਰੇ ਵਰਗੇ ਖਾਲਿਸਤਾਨ ਦੇ ਰਾਹ ਤੇ ਤੁਰੇ ਆ, ਉਹਨਾਂ ਨੇ ਉਹ ਵੈਸਟ ਨੂੰ ਗਾਲਾਂ ਕੱਢੀਆਂ, ਉਹ ਮੰਦਾ ਮਾੜਾ ਆਖਿਆ ਵੀ ਨਹੀਂ ਜੀ ਸਾਡੀ ਤੇ ਇਹਨਾਂ ਦੇ ਨਾਲ ਰਾਸ ਰਲ ਹੀ ਨਹੀਂ ਸਕਦੀ। ਪਰ ਤੁਸੀਂ ਕਮਾਲ ਵੇਖੋ ਵੀ ਉਹ ਦੋ ਮੁਲਕ ਕੈਨੇਡਾ ਤੇ ਅਮਰੀਕਾ, ਉਹ ਦੋਵੇਂ ਖਾਲਿਸਤਾਨੀ ਚਿਹਰਿਆਂ ਦੇ ਮਗਰ ਜਿਸ ਤਰੀਕੇ ਨਾਲ ਖੜੇ ਨੇ, ਕੀ ਸਾਡਾ ਫਰਜ਼ ਹੁਣ ਉਹਨਾਂ ਨੂੰ ਸਿਰਫ ਗਾਲਾਂ ਕੱਢਣ ਤੇ ਬਣਦਾ? ਮੈਂ ਤਾਂ ਕਹਿ ਰਿਹਾ ਮੂਵਮੈਂਟ ਨੂੰ ਸੀਰੀਅਸਨੈਸ ਦੇ ਨਾਲ ਵੇਖੀਏ। ਬਹੁਤ ਸਾਰੇ ਮੁਲਕ ਹੋਣਗੇ ਜਿਹੜੇ ਕਾਮਰੇਡੀ ਵਿਚਾਰਧਾਰਾ ਵਾਲੇ ਹੋਣਗੇ, ਫਿਰ ਕੀ ਹੋ ਗਿਆ? ਬਹੁਤ ਸਾਰੇ ਉਹ ਹੋਣਗੇ ਜਿਹੜੇ ਈਸਾਈਅਤ ਨੂੰ ਮੰਨਣ ਵਾਲੇ ਹੋਣਗੇ, ਫਿਰ ਕੀ ਹੋ ਗਿਆ? ਸਾਰਿਆਂ ਦਾ ਆਪੋ ਆਪਣਾ ਧਰਮ ਹੈ, ਆਪੋ ਆਪਣੀ ਸੋਚ ਆ, ਆਪੋ ਆਪਣੀ ਆਈਡੀਓਲੋਜੀ, ਤੇ ਇਹੀ ਸਿੱਖੀ ਦੀ ਖੂਬਸੂਰਤੀ ਆ ਵੀ ਜਿਹੜਾ ਜੋ ਹੈਗਾ ਅਸੀਂ ਉਹਨੂੰ ਪ੍ਰਵਾਨ ਕਰਦੇ ਆ। ਸੋ ਉਹਦੇ ਵਿੱਚ ਜਿਸ ਤਰੀਕੇ ਦੇ ਨਾਲ ਇਹਨਾਂ ਦੋਵਾਂ ਮੁਲਕਾਂ ਨੇ ਸਾਡੀ ਬਾਂਹ ਫੜੀ ਆ, ਕੈਨੇਡਾ ਨੇ ਤੇ ਅਮਰੀਕਾ ਨੇ, ਉਹਦੇ ਲਈ ਸਾਨੂੰ ਇਹਨਾਂ ਦਾ ਧੰਨਵਾਦ ਕਰਨਾ ਚਾਹੀਦਾ। ਪਰ ਉਹਦੇ ਨਾਲ ਨਾਲ ਹੀ ਕਈ ਵਾਰੀ ਨਾ ਅਸੀਂ ਆਪਣੀ ਝੋਲੀ ਦੇ ਵਿੱਚ ਬਹੁਤ ਸਾਰੀਆਂ ਉਹ ਵੀ ਗੱਲਾਂ ਪਾ ਲੈਂਦੇ ਜਿਹੜੀਆਂ ਸਾਡੇ ਕਰਕੇ ਹੋਈਆਂ ਨਹੀਂ ਹੁੰਦੀਆਂ, ਸਾਡੇ ਕਰਕੇ ਨਹੀਂ ਹੋਈਆਂ ਹੁੰਦੀਆਂ, ਪਰ ਅਸੀਂ ਉੱਦਾਂ ਹੀ ਫੁੱਲ ਕੇ ਅੰਦਰੋਂ ਤੇ ਆਪਣੀ ਝੋਲੀ 'ਚ ਪਾ ਲੈਂਦੇ ਵੀ ਸਾਡੇ ਕਰਕੇ ਹੋਈਆਂ। ਤੇ ਮੈਂ ਇਹ ਮੰਨਦਾ ਕਿ ਭਾਈ ਹਰਦੀਪ ਸਿੰਘ ਨਿੱਝਰ ਦਾ ਕੇਸ ਕੋਈ ਸਾਡੀ ਕਾਮਯਾਬੀ ਨਹੀਂ ਹੈਗੀ ਕੌਮ ਦੀ, ਇਹ ਉਸ ਸਿੰਘ ਦੀ ਆਪਣੀ ਕਮਾਈ ਸੀ। ਜੇ ਸਾਡੀ ਕਾਮਯਾਬੀ ਹੁੰਦੀ ਨਾ ਕੌਮੀ ਰੂਪ ਦੇ ਵਿੱਚ, ਮੈਂ ਆਪਣੇ ਸਿੱਖ ਡਾਇਸਪੋਰਾ ਨੂੰ ਵੀ ਅਪੀਲ ਕਰਨੀ ਚਾਹੁੰਦਾ, ਉਹਨਾਂ ਤੱਕ ਵੀ ਇਹ ਵੀਡੀਓ ਪਹੁੰਚਣੀ, ਪ੍ਰੋਗਰਾਮ ਪਹੁੰਚਣਾ ਆ। ਉਹਨਾਂ ਨੇ ਜਿੰਨੀ ਅਜੇ ਤੱਕ ਮਿਹਨਤ ਮੁਸ਼ੱਕਤ ਕੀਤੀ ਹੈ ਉਹ ਸਿਰ ਮੱਥੇ। ਮੈਂ ਤਾਂ ਹੀ ਪਹਿਲਾਂ ਵੀ ਕਿਹਾ ਵੀ ਯੂਕੇ ਦੀ ਸੰਗਤ ਤੁਸੀਂ ਵੇਖੋ ਵੀ ਉਸ ਸਮਿਆਂ ਦੇ ਵਿੱਚ ਖਾਲਿਸਤਾਨ ਦਾ ਝੰਡਾ ਚੁੱਕਣ ਦਾ ਸਿਹਰਾ ਉਹਨਾਂ ਦੇ ਸਿਰ ਤੇ ਵੱਜਦਾ ਆ, ਔਰ ਜਿਸ ਤਰੀਕੇ ਨਾਲ ਸਿੱਖਾਂ ਦੀ ਪਹਿਚਾਣ ਉਹਨਾਂ ਨੇ ਇੰਟਰਨੈਸ਼ਨਲਾਈਜ਼ ਕੀਤੀ ਆ ਉਹਦੇ ਲਈ ਵਧਾਈ ਦੇ ਪਾਤਰ ਨੇ। ਪਰ ਕਿਤੇ ਨਾ ਕਿਤੇ ਅਸੀਂ ਇੱਕ ਚੀਜ਼ ਦੇ ਵਿੱਚ ਅਜੇ ਕਾਮਯਾਬ ਨਹੀਂ ਹੋ ਪਾਏ, ਉਹ ਹੈਗੀ ਸਾਡੀ ਡਿਪਲੋਮੈਸੀ। ਉਹਨਾਂ ਮੁਲਕਾਂ ਦੇ ਵਿੱਚ ਰਹਿੰਦਿਆਂ ਹੋਇਆਂ ਉਹਨਾਂ ਮੁਲਕਾਂ ਦੇ ਜਿਹੜੇ ਡਿਪਲੋਮੈਟਿਕ ਪਰਸਨਸ ਨੇ, ਜਿਹੜੀਆਂ ਡਿਪਲੋਮੈਟਿਕ ਪੋਜੀਸ਼ਨਸ ਨੇ, ਉਹਦੇ ਵਿੱਚ ਅਸੀਂ ਅਜੇ ਅਸਰ ਨਹੀਂ ਰਖਾ ਪਾਏ। ਔਰ ਇਸ ਗੱਲ ਦੀ ਗਵਾਹੀ ਭਰਦੀ ਆ, ਤੁਸੀਂ ਵੇਖੋ ਇਹ ਸਾਡੀ ਤਰਾਸਦੀ ਆ ਕਿ ਭਾਈ ਅਵਤਾਰ ਸਿੰਘ ਖੰਡੇ ਦੀ ਮੌਤ ਤੋਂ ਬਾਅਦ ਮਾਤਾ ਜੀ ਨੂੰ ਤੇ ਭੈਣ ਨੂੰ ਵੀਜ਼ਾ ਨਹੀਂ ਦਵਾ ਸਕੇ ਅਸੀਂ। ਤੇ ਅਸੀਂ ਉੱਦਾਂ ਜਿੰਨੀਆਂ ਮਰਜ਼ੀ ਗੱਲਾਂ ਕਰੀ ਜਾਈਏ, ਇਹ ਜੇ ਜੇ ਦਵਾ ਜਾਂਦੇ ਤੇ ਇਹ ਸੀ ਸਾਡੀ ਡਿਪਲੋਮੈਸੀ ਦੀ ਕਾਮਯਾਬੀ, ਪਰ ਜੇ ਨਹੀਂ ਦਵਾ ਸਕੇ ਤੇ ਫਿਰ ਸਾਨੂੰ ਮੰਨਣਾ ਪਏਗਾ ਨਾ ਕਿਤੇ ਨਾ ਕਿਤੇ ਸਾਡਾ ਫੇਲੀਅਰ ਹੈਗਾ। ਤੇ ਇਹ ਜਿਹੜਾ ਫੇਲੀਅਰ ਆ ਸਾਡਾ, ਜੇ ਇਹਨੂੰ ਸਕਸੈਸ ਦੇ ਵਿੱਚ ਬਦਲਣਾ ਹੈ, ਕਾਮਯਾਬੀ 'ਚ ਬਦਲਣਾ ਹੈ, ਤੇ ਇਹਦੇ ਲਈ ਕੰਮ ਕਰਨਾ ਪੈਣਾ ਹੈ। ਘਰ ਬੈਠਿਆਂ ਕਿਸੇ ਨੇ ਆ ਕੇ ਸਾਡੀ ਬਾਂਹ ਨਹੀਂ ਫੜਨੀ। ਸੋ ਜਿਹੜੇ ਵਿਦੇਸ਼ਾਂ ਦੇ ਵਿੱਚ ਸਿੱਖ ਬੈਠੇ ਨੇ, ਮੇਰੀ ਉਹਨਾਂ ਨੂੰ ਬੇਨਤੀ ਆ, ਇਸ ਚੀਜ਼ ਦੇ ਲਈ ਮੈਚਿਓਰ ਹੋ, ਸੀਰੀਅਸ ਹੋ। ਆਪਣਾ ਨਿਸ਼ਾਨਾ, ਆਪਣਾ ਸੰਘਰਸ਼ ਜਿਹੜਾ ਆ, ਤੁਸੀਂ ਉਹ ਨਾ ਰੱਖੋ ਜਿਹੜਾ ਪੰਜਾਬ ਵਾਲਿਆਂ ਦਾ। ਮੈਂ ਇਹ ਚੀਜ਼ ਬਾਹਰ ਜਾ ਕੇ ਮਹਿਸੂਸ ਕੀਤੀ ਔਰ ਉਹਨਾਂ ਨੂੰ ਕਿਹਾ ਵੀ ਇਹ ਗੱਲ ਵੀ ਤੁਹਾਡਾ ਹੁਣ ਐਕਟਿਵਿਜ਼ਮ ਉਹ ਹੁੰਦਾ ਜਾ ਰਿਹਾ ਜਿਹੜਾ ਅਸਲ 'ਚ ਪੰਜਾਬ ਦਾ ਹੋਣਾ ਚਾਹੀਦਾ। ਇਹ ਪ੍ਰੋਟੈਸਟ, ਇਹ ਮੁਜ਼ਾਹਰੇ, ਇਹ ਸਰਕਾਰਾਂ ਦੇ ਖਿਲਾਫ ਨਿੱਤਰਨਾ, ਖਲੋਣਾ, ਠੀਕ ਹੈ ਤੁਸੀਂ ਕਰਦੇ ਹੋ, ਮੈਂ ਉਹਨਾਂ ਨੂੰ ਮਾੜਾ ਨਹੀਂ ਕਹਿ ਰਿਹਾ, ਪਰ ਇਹ ਸਾਰੇ ਕੰਮ ਪੰਜਾਬ ਵਾਲਿਆਂ ਦੇ ਨੇ ਔਰ ਅਸੀਂ ਕਰਦੇ ਹਾਂ। ਤੇ ਜੇ ਵਿਦੇਸ਼ਾਂ ਦੇ ਵਿੱਚ ਬੈਠੇ ਸਿੱਖ ਨੇ ਵੀ ਉਹੀ ਕੁਝ ਕਰਨਾ ਜੋ ਪੰਜਾਬ ਵਾਲੇ ਕਰ ਰਹੇ ਨੇ, ਤੇ ਫਿਰ ਜ਼ਮੀਨ ਦਾ ਤੇ ਅਸਮਾਨ ਦਾ ਕੀ ਫਰਕ ਰਿਹਾ ਸਾਡੇ ਵਾਸਤੇ? ਸੋ ਉਹਨਾਂ ਦੀ ਡਿਊਟੀ ਜਿੱਥੇ ਇਹ ਸਾਰਾ ਕੁਝ ਕਰਨ ਦੀ, ਉਹਦੇ ਨਾਲ ਨਾਲ ਉਹਨਾਂ ਦੀਆਂ ਸਰਕਾਰਾਂ ਦੇ ਵਿੱਚ ਰਿਸ਼ਤੇ ਬਣਾਉਣ ਦੀ ਵੀ ਹੈ। ਤੇ ਮੈਂ ਤਾਂ ਕਹਿ ਰਿਹਾ ਵੀ ਇੰਗਲੈਂਡ ਦੇ ਵਿੱਚ ਜੇ ਸਾਡੇ ਸ਼ਹੀਦ ਦੇ ਪਰਿਵਾਰ ਨੂੰ ਅਸੀਂ ਵੀਜ਼ਾ ਨਹੀਂ ਦਵਾ ਸਕੇ, ਤੇ ਅਸੀਂ ਖਾਲਿਸਤਾਨ ਦੀ ਗੱਲ ਦੁਨੀਆ ਦੇ ਵਿੱਚ ਜਿਹੜੀ ਹੋ ਰਹੀ ਉਹਨੂੰ ਆਪਣੀ ਝੋਲੀ ਦੇ ਵਿੱਚ ਪਾਉਣ ਪਈਏ, ਤੇ ਇਹ ਸਾਡਾ ਭੁਲੇਖਾ ਆ। ਸੋ ਸਾਨੂੰ ਉਹ ਮੁਲਕ ਆਪਣੇ ਮਗਰ ਖੜੇ ਕਰਨੇ ਪੈਣਗੇ, ਉਹਨਾਂ ਦੇ ਨਾਲ ਸਾਨੂੰ ਰਿਲੇਸ਼ਨ ਬਣਾਉਣੇ ਪੈਣਗੇ। ਔਰ ਤੁਸੀਂ ਵੇਖੋ, ਇੱਕ ਹੋਰ ਅਗਲੀ ਕਮਾਲ ਦੀ ਗੱਲ ਹੈ ਜਿਹੜੀ ਇਸੇ ਕੇਸ ਦੇ ਵਿੱਚ ਆਉਂਦੀ, ਮੈਂ ਸਮੇਂ ਦੀ ਸੀਮਤਾ ਨੂੰ ਸਮਝਦਾ ਹੋਇਆ ਆਪਣੀ ਗੱਲ ਜਿਹੜੀ ਆ ਸਮਾਪਤ ਕਰਨੀ ਆ। ਜਿਹੜੇ ਮੁਲਕ ਨੇ ਯੂ ਐਨ ਦੇ ਵਿੱਚ ਸਾਡੀ ਗੱਲ ਕਿਵੇਂ ਹੋਊਗੀ? ਯੂ ਐਨ ਦੇ ਵਿੱਚ ਮੰਡ ਜਾ ਕੇ ਨਹੀਂ ਬੋਲ ਸਕਦਾ, ਯੂ ਐਨ ਦੇ ਵਿੱਚ ਜਾ ਕੇ ਕੋਈ ਹੋਰ ਸਿੱਖ ਇਦਾਂ ਹੀ ਨਹੀਂ ਜਾ ਕੇ ਬੋਲ ਸਕਦਾ ਵੀ ਆਓ ਜੀ ਤੁਹਾਨੂੰ ਸਿੱਖ ਨੂੰ ਅਸੀਂ ਮੌਕਾ ਦਿੱਤਾ ਤੇ ਸਟੇਜ ਤੇ ਚੜ੍ਹ ਕੇ ਬੋਲ ਦਿਓ। ਆ ਮੌਜੂਦਾ ਸਮੇਂ ਦੇ ਵਿੱਚ ਇੱਕ ਜਿਹੜਾ ਤੁਸੀਂ ਉਹ ਪੈਲਸਟਾਈਨ ਵਾਲਾ ਸਾਰਾ ਕੇਸ ਵੇਖੋ, ਅਜੇ ਪੈਲਸਟਾਈਨ ਨੂੰ ਇੱਕ ਮੁਲਕ ਦੀ ਮਾਨਤਾ ਨਹੀਂ ਦਿੱਤੀ ਬਹੁਤ ਸਾਰੇ ਮੁਲਕਾਂ ਨੇ। ਉਹਨਾਂ ਦਾ ਕੇਸ ਯੂ ਐਨ ਦੇ ਵਿੱਚ ਕੌਣ ਲੈ ਕੇ ਗਿਆ? ਇੱਕ ਮੁਲਕ ਲੈ ਕੇ ਗਿਆ। ਇਹ ਆ ਗੱਲ ਜਿਹੜੀ ਸਾਨੂੰ ਸਮਝਣੀ ਚਾਹੀਦੀ ਹੈ। ਹਵਾ 'ਚ ਗੱਲਾਂ ਕੀਤੀਆਂ ਖਾਲਿਸਤਾਨ ਨਹੀਂ ਗਾ ਬਣਨਾ, ਯੂ ਐਨ ਦੇ ਵਿੱਚ ਇੱਕ ਮੁਲਕ ਹੀ ਜਾ ਸਕਦਾ ਹੈ। ਤੇ ਸਾਨੂੰ ਕੋਈ ਨਾ ਕੋਈ ਮੁਲਕ ਆਪਣੇ ਮਗਰ ਖਿਲਾਰਨਾ ਪਏਗਾ ਜਿਹੜਾ ਯੂ ਐਨ ਦੇ ਵਿੱਚ ਜਾ ਕੇ ਪੰਜਾਬ ਦੀ ਸਿੱਖਾਂ ਦੀ ਗੱਲ ਕਰੇ। ਜੇ ਭਾਈ ਹਰਦੀਪ ਸਿੰਘ ਨਿੱਜਰ ਦੀ ਗੱਲ ਹੋ ਰਹੀ ਆ ਤੇ ਤੁਸੀਂ ਜਾਂ ਸਾਨੂੰ ਇਹ ਮੰਨਣਾ ਪਏਗਾ, ਜਾਂ ਪੰਨੂ ਦੀ ਗੱਲ ਹੋ ਰਹੀ ਆ ਤੇ ਉਹਦੇ 'ਚ ਇੱਕ ਬਰੀਕੀ ਆ। ਕੈਨੇਡਾ ਦੀ ਸਰਕਾਰ ਇਹ ਤੇ ਕਹਿ ਰਹੀ ਆ ਵੀ ਤੁਸੀਂ ਭਾਈ ਨਿੱਜਰ ਨੂੰ ਸ਼ਹੀਦ ਕੀਤਾ, ਪਰ ਉਹਦੇ 'ਚ ਇੱਕ ਸ਼ਬਦ ਵਰਤਦੇ ਆ, ਕੈਨੇਡੀਅਨ ਸਿੱਖ। ਮਤਲਬ ਉਹ ਕੈਨੇਡੀਅਨ ਸਿਟੀਜ਼ਨ ਦੇ ਮਗਰ ਖਲੋਤੇ ਨੇ। ਹਜ਼ਾਰਾਂ ਬੰਦੇ ਤੇ ਪੰਜਾਬ 'ਚ ਵੀ ਮਰੇ ਨੇ, ਉਹਦੇ ਮਗਰ ਤੇ ਕੈਨੇਡਾ ਖਲੋਤਾ ਨਹੀਂ। ਭਾਈ ਪੰਨੂ ਵਾਲੇ ਕੇਸ ਦੇ ਵਿੱਚ, ਗੁਰਪਤਵੰਤ ਵਾਲੇ ਪੰਨੂ ਦੇ ਵਿੱਚ ਉਹ ਕਹਿੰਦੇ ਨੇ ਅਮਰੀਕਨ ਸਿਟੀਜ਼ਨ ਨੂੰ ਮਾਰਨ ਦੀ ਕੋਸ਼ਿਸ਼ ਹੋਣ ਲੱਗੀ। ਉਹ ਇਹ ਨਹੀਂ ਕਹਿੰਦੇ ਵੀ ਇੱਕ ਸਿੱਖ ਜਾਂ ਖਾਲਿਸਤਾਨੀ ਨੂੰ ਮਾਰਨ ਲੱਗੇ, ਉਹ ਕਹਿੰਦੇ ਇੱਕ ਅਮਰੀਕਨ ਸਿਟੀਜ਼ਨ ਨੂੰ ਮਾਰਨ ਲੱਗੇ।
ਸਾਡੀ ਕਾਮਯਾਬੀ ਉਦਣ ਆ ਜਿੱਦਣ ਇਹ ਮੁਲਕ ਪੰਜਾਬ ਦੇ ਵਿੱਚ ਹੋ ਰਹੀਆਂ ਸਾਡੀਆਂ ਵਧੀਕੀਆਂ ਦੀ ਗੱਲ ਕਰਨ ਲੱਗਣਗੇ। ਅਜੇ ਭਾਈ ਨਿੱਜਰ ਦੀ ਗੱਲ ਹੋ ਰਹੀ, ਪੰਨੂ ਦੀ ਗੱਲ ਹੋ ਰਹੀ ਹੈ, ਖੰਡੇ ਦੀ ਗੱਲ ਹੋ ਰਹੀ ਹੈ, ਪੰਜਵੜ ਦੀ ਗੱਲ ਹੋਵੇ, ਅਜੇ ਸਾਡੇ ਮਸਲਿਆਂ ਦੀ ਗੱਲ ਹੋਣੀ ਨਹੀਂ ਸ਼ੁਰੂ ਹੋਈ। ਤੇ ਸਾਡੀ ਕਾਮਯਾਬੀ ਵਿਦੇਸ਼ਾਂ ਦੇ ਵਿੱਚ ਬੈਠੇ ਸਿੱਖਾਂ ਦੀ ਉਦਣ ਆ ਜਿੱਦਣ ਸਾਡੇ ਪੰਜਾਬ ਦੇ ਮਸਲਿਆਂ ਦੀ ਗੱਲ ਇਹਨਾਂ ਮੁਲਕਾਂ ਦੇ ਵਿੱਚ ਹੋਣੀ ਸ਼ੁਰੂ ਹੋਵੇ। ਤੇ ਉਹਦੇ ਲਈ ਜ਼ਰੂਰੀ ਹੈ ਸਾਡੇ ਇਹਨਾਂ ਦੇ ਨਾਲ ਰਿਲੇਸ਼ਨ ਬਣਨੇ ਚੰਗੇ। ਸੋ ਮੈਂ ਤਾਂ ਇਹ ਕਹਿ ਰਿਹਾ ਬੜੀ ਇੱਜ਼ਤ ਮਾਣ ਸਤਿਕਾਰ ਦੇ ਨਾਲ ਵਿਦੇਸ਼ਾਂ ਦੇ ਮੁਲਕਾਂ ਦੇ ਵਿੱਚ ਵਸਦੇ ਸਿੱਖਾਂ ਨੂੰ ਖਾਸ ਕਰਕੇ ਵੀ ਜ਼ਿੰਮੇਵਾਰੀ ਨੂੰ ਥੋੜਾ ਬਰੋਡ ਕਰੋ। ਇਹ ਭਾਰੀ ਹੈ ਜ਼ਿੰਮੇਵਾਰੀ ਤੁਹਾਡੇ ਸਿਰ ਦੇ ਉੱਤੇ। ਜਿੱਦਣ ਇਹ ਮੁਲਕ ਪੰਜਾਬ ਦੀ ਸਮੱਸਿਆ ਨੂੰ ਯੂ ਐਨ ਦੇ ਵਿੱਚ ਲੈ ਕੇ ਜਾਣਗੇ, ਉਦਣ ਸਾਡੇ ਡਾਇਸਪੋਰਾ ਦੀ ਕਾਮਯਾਬੀ ਆ। ਅਜੇ ਤਾਂ ਇਹਨਾਂ ਸ਼ਹੀਦਾਂ ਦਾ ਖੂਨ ਰੰਗਤ ਲਿਆ ਰਿਹਾ ਆ, ਸਾਡੇ ਕੀਤੇ ਹੋਏ ਕੰਮ ਅਜੇ ਉਸ ਲੈਵਲ ਤੇ ਨਹੀਂ ਗਏ। ਸੋ ਸਾਨੂੰ ਆਪਣੇ ਕੰਮ ਉਸ ਲੈਵਲ ਤੇ ਲੈ ਕੇ ਜਾਣੇ ਪੈਣਗੇ। ਔਰ ਜਦੋਂ ਇੱਕ ਮੁਲਕ ਬਣਦਾ ਆ ਜਾਂ ਇੱਕ ਮੁਲਕ ਕੰਮ ਕਰਦਾ ਹੈ ਨਾ, ਤੇ ਤੁਸੀਂ ਵੇਖੋ ਕਿਵੇਂ ਕਰਦਾ। ਇੰਡੀਆ ਆ, ਇੰਡੀਆ ਨੇ ਇੱਕ ਹੋਰ ਇਹਦੇ ਵਿੱਚ ਸਾਡੇ ਪੰਥ ਦੀ ਵੇਖੋ ਅਸੀਂ ਕਿੱਥੇ ਖੜੇ ਆ ਤੇ ਇੰਡੀਆ ਕਿੱਥੇ ਖੜਿਆ। ਸਾਡੇ ਪੰਥ ਦੇ ਵਿੱਚ ਜਦੋਂ ਤੱਕ ਬੰਦਾ ਮਰਨ ਤੱਕ ਵੀ ਪੂਰਾ ਸਾਰੀ ਜ਼ਿੰਦਗੀ ਖਾਲਿਸਤਾਨੀ ਨਾ ਨਾ ਬਣਿਆ ਰਵੇ, ਅਸੀਂ ਕਹਿੰਦੇ ਵੀ ਇਹ ਸਿੱਖ ਹੈ ਹੀ ਨਹੀਂ ਓਨਾ ਚਿਰ। ਜੇ ਮੈਂ ਕਹਿੰਦਾ ਵੀ ਸਾਡੇ ਬੰਦੇ ਜਾਂ ਸਾਡੇ ਹੱਕ ਦੇ ਵਿੱਚ ਕੋਈ ਇੱਕ ਵਾਰੀ ਵੀ ਖਾਲਿਸਤਾਨ ਜਿੰਦਾਬਾਦ ਦਾ ਨਾਅਰਾ ਮਾਰੇ ਨਾ, ਤੇ ਸਾਨੂੰ ਉਹਨੂੰ ਵੀ ਇੱਜ਼ਤ ਮਾਣ ਸਤਿਕਾਰ ਦੇਣਾ ਚਾਹੀਦਾ ਹੈ। ਕਿਉਂ ਆ? ਤੁਸੀਂ ਇੰਡੀਆ ਦਾ ਕੰਮ ਵੇਖੋ, ਜਨਰਲ ਗੁਰਦੀਪ ਬਰਾੜ ਆ ਜਿਹਨੇ ਚੁਰਾਸੀ ਦੇ ਵਿੱਚ ਸਾਡੇ ਤੇ ਹਮਲਾ ਕੀਤਾ ਹੈ। ਇੰਡੀਆ ਨੇ ਉਹਦੇ ਕੋਲੋਂ ਸਾਡੇ ਵਿਰੁੱਧ ਇੱਕੋ ਹੀ ਕੰਮ ਲਿਆ। ਸਾਡੇ ਵਾਸਤੇ ਬੇਸ਼ੱਕ ਉਹ ਇੱਕੋ ਕੰਮ ਹੀ ਸਾਰਿਆਂ ਨਾਲੋਂ ਵੱਡਾ ਆ ਵੀ ਉਹਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ, ਪਰ ਤੁਸੀਂ ਇੰਡੀਆ ਦੀ ਨਜ਼ਰ ਨਾਲ ਵੇਖੋਗੇ ਤੇ ਉਹਨੇ ਇੱਕੋ ਵਾਰੀ ਕੰਮ ਲਿਆ ਨਾ ਉਹਦੇ ਕੋਲ ਵੀ ਜਾ ਤੂੰ ਸਿੱਖਾਂ ਨੂੰ ਸਬਕ ਸਿਖਾ, ਬਾਕੀ ਜਿਹੜੇ ਕੀਤੇ ਹੋਣਗੇ ਉਹ ਵੱਖਰੇ। ਪਿਛਲੇ ਚਾਲੀ ਸਾਲਾਂ ਤੋਂ ਜਨਰਲ ਗੁਰਦੀਪ ਬਰਾੜ ਨੂੰ ਵੀਆਈਪੀ ਸਿਕਿਉਰਿਟੀ ਦੇ ਕੇ ਤੇ ਇੰਡੀਆ ਸਾਂਭੀ ਬੈਠਾ ਆ, ਸਿਰਫ ਕਾਹਦੇ ਵਾਸਤੇ? ਵੀ ਉਹਨੇ ਇੱਕ ਵਾਰੀ ਮੇਰੇ ਕਹਿਣ ਤੇ ਕੰਮ ਕੀਤਾ ਹੈ। ਇਹ ਆ ਕਿਸੇ ਮੁਲਕ ਦਾ ਕੰਮ ਤੇ ਉਹਦਾ ਬੰਦਾ ਭਾਵੇਂ ਇੱਕ ਵਾਰੀ ਉਹਦੇ ਕੰਮ ਆਇਆ ਹੋਵੇ, ਅਗਲੇ ਸਾਂਭ ਲੈਂਦੇ ਨੇ। ਤੇ ਅਸੀਂ ਸਾਡੀ ਜਿੰਨੇ ਮਤਲਬ ਸਾਰੀ ਜ਼ਿੰਦਗੀ ਕੌਮ ਦੇ ਲੇਖੇ ਲਾਤੀ ਹੋਵੇ, ਇੱਕ ਵਾਰੀ ਵਿਚਾਰਾ ਮਾੜਾ ਮੋਟਾ ਇੱਧਰ ਉੱਧਰ ਹੋ ਜਾਏ ਨਾ, ਅਸੀਂ ਜਈ ਤਈ ਫੇਰ ਕੇ ਰੱਖ ਦਿੰਦੇ ਬੰਦੇ ਦੀ। ਇੱਦਾਂ ਨਹੀਂ ਹੋਣਾ ਚਾਹੀਦਾ। ਦੂਸਰਾ ਕੇਸ ਤੁਸੀਂ ਵੇਖੋ ਫਿਰ ਜਿਨ੍ਹਾਂ ਜ਼ਿੰਦਗੀਆਂ ਲਾਈਆਂ, ਸੁਮੇਧ ਸੈਣੀ ਆ, ਉਹਨੇ ਆਪਣੀ ਜ਼ਿੰਦਗੀ ਲਾਤੀ ਸਿੱਖਾਂ ਨੂੰ ਖਤਮ ਕਰਨ ਦੇ ਲਈ। ਉਹਨੂੰ ਅਸੀਂ ਪੰਜਾਬ ਦਾ ਬੁੱਚੜ ਵੀ ਕਹਿੰਦੇ, ਕੇ ਪੀ ਐਸ ਗਿੱਲ ਨੂੰ ਵੀ। ਹੁਣ ਤੁਸੀਂ ਵੇਖੋ ਵੀ ਸੁਮੇਧ ਸੈਣੀ ਅੱਜ ਵੀ ਜਿਉਂਦਾ, ਗਿੱਲ ਤੇ ਚਲੋ ਨਹੀਂ ਹੈਗਾ, ਸੁਮੇਧ ਸੈਣੀ ਅੱਜ ਵੀ ਸਟੇਟ ਦੀ ਸਿਕਿਉਰਿਟੀ ਦੇ ਵਿੱਚ ਸਟੇਟ ਨੇ ਸਾਂਭਿਆ ਆ। ਦੱਸੋ ਕਿਸੇ ਜੇਲ੍ਹ ਦੇ ਵਿੱਚ ਗਿਆ ਹੁਣ, ਉੱਤੇ ਕੋਈ ਹੋਇਆ ਕੋਈ ਕੰਮ, ਉੱਤੇ ਕੋਈ ਕਾਰਵਾਈ ਹੋਈ ਹੋਵੇ? ਸਾਡੇ ਸਿੱਖਾਂ ਦੇ ਕੇਸਾਂ ਦੀ ਤੇ ਕੀ ਹੋਣੀ, ਜਿਹੜੇ ਉਹਨੇ ਪਰਸਨਲ ਬੰਦੇ ਮਾਰੇ ਉਹਨਾਂ ਦੀ ਵੀ ਸਰਕਾਰ ਨੇ ਉਹਨੂੰ ਹੱਥ ਨਹੀਂ ਪਾਇਆ। ਇਦਾਂ ਸਾਂਭਦੀ ਹੈ ਸਟੇਟ। ਤੇ ਹੁਣ ਜਿਹੜਾ ਸਾਮੰਤ ਗੋਇਲ ਜਿਹਨੇ ਭਾਈ ਹਰਦੀਪ ਸਿੰਘ ਨਿੱਜਰ ਦਾ ਕਤਲ ਕਰਵਾਇਆ, ਜਿਹੜਾ ਰਾਅ ਦਾ ਚੀਫ ਸੀ, ਜਿਹਨੇ ਪੰਨੂ ਵਾਲਾ ਕੇਸ ਸਾਰਾ ਰਚਿਆ ਸੀ, ਜਿਹਨੇ ਬਾਕੀ ਸਿੰਘਾਂ ਦੀ ਅਸੈਸੀਨੇਸ਼ਨ ਕਰਵਾਈ, ਇਹ ਹੁਣ ਉਸੇ ਲੜੀ ਦੇ ਵਿੱਚ ਸਟੇਟ ਨੇ ਸਾਮੰਤ ਗੋਇਲ ਵੀ ਸਾਂਭ ਲਿਆ ਵੀਆਈਪੀ ਸਿਕਿਉਰਿਟੀ ਦੇ ਵਿੱਚ।
ਐਵੇਂ ਸਾਂਭਦੀ ਸਟੇਟ ਆਪਣੇ ਬੰਦੇ, ਤੇ ਅਸੀਂ ਅਸੀਂ ਅਜੇ ਬੜੀਆਂ ਹਵਾ 'ਚ ਗੱਲਾਂ ਕਰਦੇ। ਸੋ ਮੈਂ ਵਾਰ-ਵਾਰ ਤੁਹਾਨੂੰ ਇਹ ਅਪੀਲ ਕਰਦਾ ਹਾਂ ਵੀ ਅਸੀਂ ਆਪਣੀ ਸਟਰਗਲ ਨੂੰ ਸੀਰੀਅਸ ਹੋ ਕੇ ਸੋਚੀਏ, ਗੰਭੀਰ ਹੋਈਏ ਇਹਦੇ ਬਾਰੇ। ਐਵੇਂ ਹਵਾ 'ਚ ਖਿਆਲੀ ਮਹਿਲ ਨਾ ਬਣਾਇਆ ਕਰੀਏ। ਜੇ ਤੇ ਮਨ ਹੀ ਬਹਿਲਾਉਣਾ ਆ, ਦਿਲ ਨੂੰ ਬਸ ਤਸੱਲੀ ਦੇਣੀ ਆ, ਫਿਰ ਜਿੰਨਾ ਦੇ ਮਰਜ਼ੀ ਮਹਿਲ ਬਣਾਈ ਜਾਈਏ। ਪਰ ਗਰਾਊਂਡ ਦੀ ਰਿਐਲਿਟੀਜ਼ ਨੂੰ ਸਮਝਦੇ ਹੋਏ ਸਾਨੂੰ ਆਪਣਾ ਸੰਘਰਸ਼ ਉਲੀਕਣਾ ਚਾਹੀਦਾ। ਔਰ ਮੈਂ ਵਿਦੇਸ਼ਾਂ ਦੇ ਵਿੱਚ ਬੈਠੇ ਸਿੱਖਾਂ ਨੂੰ ਇਹ ਅਪੀਲ ਕਰਦਾ ਕਿ ਭਰਾਵੋ, ਜਿੱਥੇ ਤੁਸੀਂ ਦੁਨੀਆ ਦੇ ਵਿੱਚ ਸਿੱਖਾਂ ਦੀ ਪਹਿਚਾਣ ਬਰਕਰਾਰ ਰੱਖੀ ਆ, ਚਾਹੇ ਉਹ ਸਿਰ ਤੇ ਪੱਗ ਬੰਨ੍ਹ ਕੇ ਤੇ ਚਾਹੇ ਕੰਮ ਕਰਕੇ ਕੀਤੀ ਆ, ਉਹਦੇ ਨਾਲ ਨਾਲ ਹੀ ਖਾਲਿਸਤਾਨ ਦੀ ਸਟਰਗਲ ਨੂੰ ਅੱਗੇ ਲੈ ਕੇ ਜਾਣ ਦੇ ਲਈ ਤੁਹਾਡੇ ਉੱਤੇ ਇਹ ਜ਼ਿੰਮੇਵਾਰੀ ਆ ਵੀ ਉਹਨਾਂ ਮੁਲਕਾਂ ਦੇ ਨਾਲ ਕੂਟਨੀਤਿਕ ਰਿਲੇਸ਼ਨ ਬਿਲਡ ਕਰੋ, ਉਹਨਾਂ ਨੂੰ ਆਪਣੇ ਹੱਕ ਦੇ ਵਿੱਚ ਭੁਗਤਾਉਣ ਦੇ ਲਈ ਕੋਸ਼ਿਸ਼ਾਂ ਕਰੋ। ਔਰ ਇਹ ਤੁਹਾਡੀ ਕਾਮਯਾਬੀ ਹੋਏਗੀ ਮੂਵਮੈਂਟ ਦੀ ਜਿੱਦਣ ਉਹ ਮੁਲਕ, ਚਾਹੇ ਉਹ ਦੁਨੀਆ ਦਾ ਕੋਈ ਇੱਕ ਮੁਲਕ ਹੀ ਬੋਲੇ, ਜਿੱਦਣ ਉਹ ਖਾਲਿਸਤਾਨ ਦੀ ਮੂਵਮੈਂਟ ਨੂੰ ਦੁਨੀਆ ਦੇ ਵਿੱਚ ਲੈ ਕੇ ਜਾਏਗਾ ਔਰ ਖਾਲਿਸਤਾਨ ਦੀ ਮੂਵਮੈਂਟ ਨੂੰ ਯੂ ਐਨ ਦੇ ਵਿੱਚ ਜਾ ਕੇ ਬੋਲੇਗਾ ਵੀ ਪੰਜਾਬ ਖਾਲਿਸਤਾਨ ਬਣਨਾ ਚਾਹੀਦਾ। ਇਹ ਹੈ ਸਾਡੀ ਕਾਮਯਾਬੀ। ਸੋ ਉਹਨਾਂ ਦੀ ਉਸ ਕਾਮਯਾਬੀ ਨੂੰ ਸਿਰੇ ਲਾਉਣ ਦੇ ਲਈ ਪੰਜਾਬ ਵਾਲਿਆਂ ਦੀ ਜ਼ਿੰਮੇਵਾਰੀ ਕੀ ਆ? ਕਿ ਘਰਾਂ 'ਚ ਬਹਿ ਜਾਣਾ? ਨਹੀਂ, ਸਾਨੂੰ ਸੜਕਾਂ ਤੇ ਉਤਰਨਾ ਪਏਗਾ। ਸਾਨੂੰ ਸਟੇਟ ਜਿਹੜਾ ਸਾਡੇ ਤੇ ਹਮਲੇ ਕਰਦੇ ਉਹਦੇ ਜਵਾਬ ਦੇਣੇ ਪੈਣਗੇ। ਸਾਨੂੰ ਸੰਘਰਸ਼ ਕਰਨਾ ਪੈਣਾ ਹੈ। ਇਹ ਨਹੀਂ ਹੋਣਾ ਵੀ ਵਿਦੇਸ਼ਾਂ ਵਾਲੇ ਵਿਚਾਰੇ ਉਹਨਾਂ ਦੇ ਦਫ਼ਤਰਾਂ ਦੇ ਵਿੱਚ ਰਿਲੇਸ਼ਨ ਬਣਾਉਂਦੇ ਫਿਰਨ ਤੇ ਅਸੀਂ ਆਪਣੇ ਏਸੀ ਲਾ ਕੇ ਤੇ ਸੋਫੇ ਤੇ ਬੈਠੇ ਹੋਈਏ ਘਰ, ਐਵੇਂ ਨਹੀਂ ਬਣਨਾ। ਸੋ ਸੰਘਰਸ਼ ਕਰਨਾ ਪਏਗਾ ਨੌਜਵਾਨੋ। ਤੇ ਸੰਘਰਸ਼ ਮੈਂ ਚੌਥੀ ਪੰਜਵੀਂ ਵਾਰੀ ਇਹ ਗੱਲ ਕਹਿ ਤੀ ਜੇ, ਲਾਲਾ ਲਾਲਾ ਚੋਂ ਖਾਲਿਸਤਾਨ ਨਹੀਂ ਜੇ ਬਣਨਾ, ਕੱਲੇ ਨਾਰਿਆਂ ਚੋਂ ਖਾਲਿਸਤਾਨ ਨਹੀਂ ਬਣਨਾ। ਨਾਰੇ ਹੋਣੇ ਚਾਹੀਦੇ ਨੇ, ਪਰ ਨਾਰਿਆਂ ਦੇ ਨਾਲ ਨਾਲ ਖਾਲਿਸਤਾਨ ਦੀ ਸਮਝ ਵੀ ਹੋਣੀ ਚਾਹੀਦੀ ਹੈ। ਤੇ ਲੋਕਾਂ ਨੂੰ, ਦੁਨੀਆ ਨੂੰ ਗਲ ਚ ਲਾਉਣ, ਆਪਣੇ ਗਲੇ ਲਾਉਣਾ ਸਿੱਖੋ। ਅਸੀਂ ਮਿੰਟ ਲਾਉਂਦੇ ਆਪਣੇ ਬੰਦੇ ਨੂੰ ਸਰਕਾਰ ਦੀ ਝੋਲੀ 'ਚ ਪਾਉਣ ਲੱਗਿਆਂ। ਜਿਹੜਾ ਬੰਦਾ ਜਿੰਨੀ ਗੱਲ ਕਰ ਸਕਦਾ ਖਾਲਿਸਤਾਨ ਦੀ, ਉਹਨੂੰ ਕਰਨ ਤੇ ਦਿਓ ਯਾਰ। ਮੈਂ ਤੁਹਾਨੂੰ ਇੱਕ ਉਦਾਹਰਨ ਦੇ ਕੇ ਆਪਣੀ ਗੱਲ ਨਿਬੇੜਨ ਲੱਗਾ ਹਾਂ, ਉਸ ਤੋਂ ਬਾਅਦ ਮਾਫੀ ਹੈ। ਤੁਹਾਨੂੰ ਯਾਦ ਹੋਏਗਾ ਪਿੱਛੇ ਜੇ ਇਹ ਗੱਲ ਮੈਨੂੰ ਵੀ ਕਿਸੇ ਨੇ ਦੱਸੀ ਤੇ ਮੇਰੇ ਵੀ ਧਿਆਨ ਚ ਆਈ ਵੀ ਵਾਕਿਆ ਅਸੀਂ ਇਦਾਂ ਹੀ ਕਰਦੇ ਆ। ਇੰਡੀਅਨ ਕ੍ਰਿਕਟਰ ਆ ਹਰਭਜਨ ਸਿੰਘ, ਰਿਟਾਇਰ ਹੋ ਗਿਆ। ਉਹਨੇ ਨਾ ਪਿਛਲੇ ਕਿ ਸ਼ਾਇਦ ਉਹ ਤੋਂ ਪਿਛਲੇ ਸਾਲ ਜੂਨ ਦੇ ਵਿੱਚ ਸੰਤਾਂ ਦਾ ਪੋਸਟਰ ਪਾਤਾ ਆਪਣੀ ਸੋਸ਼ਲ ਮੀਡੀਆ ਦੇ ਉੱਤੇ। ਹੁਣ ਉਹਨੇ ਪੋਸਟਰ ਪਾਤਾ ਸੰਤਾਂ ਦਾ, ਇਹਦਾ ਮਤਲਬ ਉਹਦੇ ਦਿਲ 'ਚ ਕਿਤੇ ਨਾ ਕਿਤੇ ਸੰਤਾਂ ਦੀ ਇੱਜ਼ਤ ਮਾਣ ਸਤਿਕਾਰ ਹੀ, ਉਹਨੇ ਤਾਂ ਹੀ ਪਾਇਆ ਨਾ। ਹੁਣ ਉਹਦੀ ਸਮੱਸਿਆ ਕੀ ਬਣ ਗਈ ਵੀ ਸਾਰਾ ਉਮਰ ਜਿਹੜਾ ਜਿਸ ਮੁਲਕ ਦੇ ਲਈ ਖੇਡਦਾ ਰਿਹਾ ਤੇ ਉਹਦੇ ਵਿੱਚ ਉਹਨੇ ਅੱਜ ਵੀ ਕੰਮ ਕਰਨਾ ਤੇ ਉੱਥੋਂ ਕਮਾਈ ਕਰਨੀ ਆ। ਉਹ ਉਸ ਤੋਂ ਬਾਅਦ ਸਟੇਟ ਦਾ ਉੱਤੇ ਦਬਾਅ ਬਣਿਆ ਤੇ ਉਹਨੇ ਆਪਣੇ ਸੋਸ਼ਲ ਮੀਡੀਆ ਤੋਂ ਪੋਸਟਰ ਹਟਾਤਾ। ਹੁਣ ਸਾਡੇ ਬੰਦਿਆਂ ਨੇ ਇਹ ਨਹੀਂ ਸੋਚਿਆ ਵੀ ਯਾਰ ਜਿਹੜੇ ਬੰਦੇ ਨੇ ਇੱਕ ਵਾਰੀ ਪਾਇਆ, ਇਹਦਾ ਮਤਲਬ ਉਹਦੇ ਮਨ 'ਚ ਕਿਤੇ ਨਾ ਕਿਤੇ ਤੇ ਖਾਲਿਸਤਾਨ ਸੀਗਾ ਨਾ।
ਅਸੀਂ ਜਦੋਂ ਉਹਨੇ ਹਟਾਤਾ ਨਾ ਉਹਨੂੰ, ਉਹ ਗਾਲ ਵਾਈ ਸਰਕਾਰੀ ਫਲਾਨ ਢੀਂਗ, ਦੱਬ ਗਿਆ, ਮਰ ਗਿਆ, ਇਹ ਹੋ ਗਿਆ। ਮਤਲਬ ਇਹ ਕੀ ਆ ਸਾਡਾ? ਮੈਂ ਕਹਿੰਦਾ ਕੋਈ ਬੰਦਾ ਜਿੰਨੀ ਗੱਲ ਕਰੇ, ਅਸੀਂ ਚੁੱਕ ਕੇ ਮਾਰਿਆ ਨਾ ਸਟੇਟ ਦੀ ਝੋਲੀ 'ਚ ਉਸੇ ਵੇਲੇ ਵੀ ਨਹੀਂ ਤੂੰ ਇੱਕ ਵਾਰੀ ਪਾ ਕੇ ਬਾਅਦ 'ਚ ਲਾਹ ਕਿਉਂ ਦਿੱਤਾ? ਅਸੀਂ ਇਹ ਨਹੀਂ ਸੋਚਿਆ ਵੀ ਯਾਰ ਚੱਲ ਇੱਕ ਵਾਰੀ ਤੇ ਪਾਇਆ ਨਾ, ਇੱਕ ਵਾਰੀ ਤਾਂ ਗੱਲ ਕੀਤੀ ਨਾ ਉਹਨੇ। ਪਰ ਅਸੀਂ ਨਹੀਂ, ਉਸੇ ਵੇਲੇ ਦੂਜੇ ਪਾਸੇ ਹੋ ਗਏ ਵੀ ਨਹੀਂ ਤੂੰ ਲਾਹਿਆ ਤਾਂ ਲਾਹਿਆ ਕਿਉਂ? ਮੈਂ ਕਹਿੰਦਾ ਵੀ ਜਿਹੜਾ ਬੰਦਾ ਜਿੰਨੀ ਗੱਲ ਕਰ ਸਕਦਾ ਨਾ, ਉਹਨੂੰ ਸਪੇਸ ਦਈਏ, ਗੱਲ ਦੇ ਨਾਲ ਲਾਈਏ। ਖਾਲਿਸਤਾਨ ਦਾ ਸੰਘਰਸ਼ ਬੜਾ ਵਿਸ਼ਾਲ ਆ, ਖੁੱਲ੍ਹਾ ਆ, ਇਹਦੇ ਵਿੱਚ ਜਿਹੜਾ ਵੀ ਆਵੇ, ਜਿੰਨੇ ਕਦਮ ਵੀ ਆਵੇ, ਪ੍ਰਵਾਨ ਕਰੀਏ। ਤੇ ਖਾਲਿਸਤਾਨ ਦਾ ਸੰਘਰਸ਼ ਭਾਈ ਹਰਦੀਪ ਸਿੰਘ ਨਿੱਝਰ ਵਰਗੇ ਜਿਹੜੇ ਸ਼ਹੀਦ ਸਾਡੇ ਹੋਏ ਨੇ, ਇਹਨਾਂ ਦੇ ਖੂਨ ਦੇ ਨਾਲ ਰੰਗਿਆ ਹੋਇਆ ਹੈ ਤੇ ਇਹ ਰੰਗ ਇੰਨਾ ਫਿੱਕਾ ਨਹੀਂਗਾ ਵੀ ਮੇਰੇ ਵਰਗੇ ਜਾਂ ਕੋਈ ਹੋਰ ਦੂਜੇ ਤੀਜੇ ਸੰਘਰਸ਼ ਤੋਂ ਥਿੜਕ ਜਾਣ ਤੇ ਖਾਲਿਸਤਾਨ ਦਾ ਸੰਘਰਸ਼ ਫਿੱਕਾ ਪੈ ਜਾਏਗਾ। ਇਹ ਨਹੀਂ ਪੈਣਾ। ਖਾਲਿਸਤਾਨ ਇਸ ਦੁਨੀਆ ਦੇ ਵਿੱਚ ਰੂਪਮਾਨ ਹੋਣਾ ਆ। ਪੰਜਾਬ ਨੇ ਇੱਕ ਨਾ ਇੱਕ ਦਿਨ ਆਜ਼ਾਦ ਹੋਣਾ ਆ। ਇਹ ਗੁਰੂ ਦੀ ਮਿਹਰ ਆ ਵੀ ਉਹਨੇ ਸਾਡੀ ਝੋਲੀ 'ਚ ਕਿੱਦਣ ਪਾਉਣਾ, ਪਰ ਸਾਡਾ ਸੰਘਰਸ਼ ਨਹੀਂ ਰੁਕਣਾ ਚਾਹੀਦਾ। ਔਰ ਜੇ ਸੰਘਰਸ਼ ਕਰਦੇ ਰਵਾਂਗੇ, ਮਿਹਨਤ ਕਰਦੇ ਰਵਾਂਗੇ, ਤੇ ਮੇਰਾ ਤੁਹਾਡੇ ਨਾਲ ਵਾਅਦਾ ਤੇ ਮੈਨੂੰ ਗੁਰੂ ਤੇ ਯਕੀਨ ਆ ਕਿ ਖਾਲਿਸਤਾਨ ਇੱਕ ਨਾ ਇੱਕ ਦਿਨ ਪੰਥ ਤੇ ਪੰਜਾਬ ਦੀ ਝੋਲੀ 'ਚ ਜ਼ਰੂਰ ਪਏਗਾ। ਇਸੇ ਹੀ ਅਰਦਾਸ ਦੇ ਨਾਲ ਸਤਿ ਸ੍ਰੀ ਅਕਾਲ। ਸੋ ਗੁਰੂ ਮਹਾਰਾਜ ਅੱਗੇ ਰਾਜ ਕਰੇਗਾ ਖਾਲਸਾ ਦੀ ਅਰਦਾਸ ਕਰਦਾ ਆ ਔਰ ਖਾਲਿਸਤਾਨ ਦੇ ਸੁਪਨੇ ਨੂੰ ਆਪਣੇ ਮਨ 'ਚ ਸਮਾ ਕੇ ਗੁਰੂ ਅੱਗੇ ਅਰਦਾਸ ਕਰਦਾ ਕਿ ਸਾਨੂੰ ਸਾਡਾ ਰਾਜ ਭਾਗ ਮਿਲੇ ਔਰ ਅਸੀਂ ਉਹਦੇ ਲਈ ਆਖਰੀ ਸਾਹਾਂ ਤੱਕ ਡਟੇ ਰਹੀਏ। ਇਸੇ ਹੀ ਅਰਦਾਸ ਦੇ ਨਾਲ ਨੌਜਵਾਨਾਂ ਤੋਂ ਅਪੀਲ ਕਰਦਾ ਕਿ ਆਪਣੀ ਪੀੜ੍ਹੀ ਨੂੰ ਸਾਂਭੋ। ਸਾਡੇ ਬਜ਼ੁਰਗਾਂ ਨੇ ਜ਼ਿੰਮੇਵਾਰੀ ਨਿਭਾਈ ਏ, ਹੁਣ ਵਾਰੀ ਸਾਡੀ ਤੁਹਾਡੀ ਆ, ਇਕੱਠੇ ਹੋ ਕੇ ਤੁਰੀਏ, ਖਾਲਿਸਤਾਨ ਇਸ ਨੂੰ ਇਸ ਧਰਤੀ ਤੇ ਰੂਪਮਾਨ ਕਰੀਏ। ਸੋ ਇਹਨਾਂ ਹੀ ਗੱਲਾਂ ਦੇ ਨਾਲ ਜਿੰਨੀਆਂ ਵੀ ਭੁੱਲਾਂ ਚੁੱਕਾਂ ਹੋਈਆਂ ਨੇ, ਉਹਨਾਂ ਲਈ ਮਾਫੀ ਮੰਗਦਾ ਔਰ ਵਿਦੇਸ਼ਾਂ ਦੇ ਸਿੱਖਾਂ ਤੋਂ ਅਪੀਲ ਕਰਦਾ, ਉਹਨਾਂ ਤੋਂ ਇਹ ਬੇਨਤੀ ਕਰਦਾ ਕਿ ਆਪਣੇ ਰਿਲੇਸ਼ਨਸ ਦੂਸਰੇ ਮੁਲਕਾਂ ਦੇ ਨਾਲ ਬਿਲਡ ਕਰੋ। ਬੇਸ਼ੱਕ ਉਹ ਜਿਹੜੀ ਮਰਜ਼ੀ ਵਿਚਾਰਧਾਰਾ ਵਾਲੇ ਹੋਣ, ਉਹਨਾਂ ਨੂੰ ਆਪਣੇ ਪਿੱਠ ਤੇ ਖਿਲਾਰੀਏ ਔਰ ਖਾਲਿਸਤਾਨ ਨੂੰ ਇਸ ਦੁਨੀਆ ਦੇ ਉੱਤੇ, ਇਸ ਧਰਤੀ ਦੇ ਉੱਤੇ ਰੂਪਮਾਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।